ਪਠਾਨਕੁਰ ਦੇ ਹਲਕਾ ਪੁਆ ਦੇ ਵਿੱਚ ਉਸ ਵੇਲੇ ਵੱਡੀ ਗਿਣਤੀ ਦੇ ਵਿੱਚ ਵਾਦਾ ਹੋਇਆ ਜਿੱਥੇ ਜਦੋਂ ਵੱਡੀ ਮਾਤਰਾ ਦੇ ਵਿੱਚ ਯੂਥ ਕਾਂਗਰਸ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ ਇਸ ਮੌਕੇ ਪੂਆ ਸਾਬਕਾ ਵਿਧਾਇਕ ਜੋਗਿੰਦਰ ਪਾਲ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਸਵਾਗਤ ਕੀਤਾ ਤੇ ਸ਼ਾਮਲ ਹੋਣ ਤੇ ਹਰ ਇੱਕ ਨੂੰ ਪੂਰਾ ਮਾਨ ਸਨਮਾਨ ਦੇਣ ਦੀ ਗੱਲ ਆਖੀ ਉਹਨਾਂ ਕਿਹਾ ਕਿ ਯੂਥ ਦੇ ਆਉਣ ਦੇ ਨਾਲ ਪਾਰਟੀ ਨੂੰ ਕਾਫੀ ਜ਼ਿਆਦਾ ਮਜ਼ਬੂਤੀ ਮਿਲਦੀ ਹੈ ਇਸ ਮੌਕੇ ਗੱਲਬਾਤ ਕਰਦੇ ਹੋਏ ਉਹਨਾਂ ਅੱਗੇ ਕੀ ਕਿਹਾ ਪੂਰੀ ਖਬਰ ਦੇ ਲਈ ਵੇਖੋ 24 ਨਿਊਜ਼ ਪੰਜਾਬ ਦੀ ਇੱਕ ਖਾਸ ਰਿਪੋਰਟ ਅੱਜ ਦੀ ਗ੍ਰੋਇੰਗ ਹੋਈ ਹੈ ਕਾਫੀ ਯੂਥ ਇਰਾ ਤੋਂ ਨਾਲ ਜੁੜਿਆ ਤੇ ਕੋਈ ਖੁਸ਼ੀ ਦੀ ਗੱਲ ਹੈ ਜਦੋਂ ਪਾਰਟੀ ਦੀ ਗ੍ਰੋਥ ਹੁੰਦੀ ਹੈ ਜਦੋਂ ਪਾਰਟੀ ਸਤਾ ਚਾਂਦੀ ਹੈ ਉਹ ਉਸ ਵੇਲੇ ਆਂਦੀ ਹੈ ਜਿਸ ਵੇਲੇ ਬੱਚੇ ਨੌਜਵਾਨ ਮੁੰਡੇ ਕੁੜੀਆਂ ਪਾਰਟੀ ਨਾਲ ਜੁੜਨ ਫਿਰ ਉਹਦੀ ਹਵਾ ਬਣਦੀ ਹੈ ਤੇ ਮੇਰੇ ਵੱਲੋਂ ਜਿਹੜੇ ਸਾਡੇ ਬੱਚੇ ਅੱਜ ਕਾਂਗਰਸ ਪਾਰਟੀ ਨੂੰ ਸ਼ਾਮਲ ਹੋਏ ਨੇ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਆਦ ਹੈ ਮੁਬਾਰਕਾਂ ਨੂੰ ਔਰ ਮੈਂ ਬਾਬੇ ਨਾਨਕ ਦੇ ਤੇ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦਾ ਇਹ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਹੋਵੇ ਦਿਨ ਦੂਣੀ ਤੇ ਰਾਤ ਚੁਗਣੀ ਤੱਕ ਇਹ ਕਰਵੇ ਮੇਰੀ ਕਾਮਨਾ ਔਰ ਅੱਛੀ ਗੱਲ ਹੈ ਬੈਦ ਬੱਚਿਆਂ ਨੂੰ ਗੱਲ ਕਹਿਣਾ ਚਾਹੁੰਦਾ ਕਿ ਅੱਛੇ ਕੰਮ ਵਾਲੇ ਪਾਸੇ ਤੈਨੂੰ ਕਰੋ ਨਸ਼ਿਆਂ ਨੂੰ ਛੱਡ ਕੇ ਤੁਹਾਡੀ ਹੈਲਥ ਠੀਕ ਰਾਣੀ ਚਾਹੀਦੀ ਤੇ ਹੈਲਥ ਤਾਂ ਠੀਕ ਰਾਣੀ ਜੇ ਤੁਹਾਨੂੰ ਗਿਆਨ ਹੋ ਜੇ ਤੇ ਨਹੀਂ ਮਾੜੀ ਚੀਜ਼ ਨਹੀਂ ਖਾਣੀ ਮਾੜੇ ਕੰਮ ਨਹੀਂ ਕਰਨੇ ਅੱਛੇ ਕੰਮ ਕਰਦੇ ਆ ਮਾਪਿਓ ਦੇ ਸੰਸਕਾਰ ਜਿਹੜੇ ਉਹ ਨਾਲ ਲੈ ਕੇ ਚੱਲਨੇ ਆ ਤੇ ਫਿਰ ਬੱਚਾ ਜਿਹੜਾ ਤਰੱਕੀ ਕਰਦਾ ਔਰ ਖੁਸ਼ੀ ਦੀ ਗੱਲ ਆ ਵੀ ਨੌਜਵਾਨ ਜਿਹੜੇ ਬੱਚੇ ਆ ਤੇ ਸਾਡੇ ਨਾਲ ਜੁੜਦੇ ਪਏ ਆ ਸਾਡੇ ਵੱਲੋਂ ਪਾਰਟੀ ਦੇ ਵਿੱਚ ਜੋ ਉਹਨਾਂ ਦਾ ਮਾਨ ਸਨਮਾਨ ਆ ਪੂਰਾ ਮਿਲੇਗਾ ਸਾਡੇ ਪਾਰਟੀ ਦੇ ਕਾਫੀ ਨੁਕਸਤਾਂ ਥੋੜੇ ਦਿਨਾਂ ਨੂੰ ਕਰਨੀਆਂ ਦੂਸਰਾ ਨੌਜਵਾਨ ਬੱਚੇ ਨੇ ਇਹਨਾਂ ਨੂੰ ਵੀ ਆਪਾਂ ਕੋਈ ਨਾ ਕੋਈ ਉਪਦੇਦ ਦੇਵਾਂਗੇ ਜਿਸ ਨਾਲ ਆਪਣੀ ਪਾਰਟੀ ਦਾ ਇੰਡੀਪੈਂਡੈਂਟ ਜਾ ਕੇ ਡੋਟੂ ਡੋਰ ਔਰ ਚਾਰ ਕਰਨਗੇ ਔਰ ਆਪਣੀ ਪਾਰਟੀ ਨੂੰ ਸੱਤਾ ਤੇ ਲੈਣਗੇ ਮਹਾਰਾ ਕਿਰਪਾ ਕਰੇ ਜੇ ਆਂਦੇ ਟਾਈਮ ਦੇ ਵਿੱਚ ਜਿਨ੍ਹਾਂ ਦੇ ਹੱਕ ਪੂਰੇ ਕੀਤੇ ਜਾਣਗੇ ਜੋ ਕੰਮ ਦੇ ਕਰਾਂ ਬਹੁਤ ਬਹੁਤ ਬੱਚਾ ਮੈਨੂੰ ਧੰਨਵਾਦ ਆ ਨਾ ਭਾਈ ਮੇਰਾ ਸੁਮਿਤ ਲੋਤਰਾ ਕੀ ਕਾਰਨ ਰਿਹਾ ਕਿ ਕਾਂਗਰਸ ਹੀ ਜੋਇਨ ਕੀਤੀ ਹੈ ਪਾਰਟੀਆਂ ਤੋਂ ਹੋਰ ਵੀ ਬੜੀਆਂ ਸਾਨੂੰ ਸਾਭ ਜੀ ਦੇ ਕੰਮ ਬਹੁਤ ਜਿਆ ਚੰਗੇ ਲੱਗੇ ਜੋ ਇਹਨਾਂ ਨੇ ਪਿੰਡ ਵਿੱਚ ਕੀਤੇ ਹਨ ਕਹਿੰਦੇ ਵੀ ਸਾਡੇ ਪਿੰਡਾਂ ਵਿੱਚ ਬਾਕੀ ਨਾਲ ਦੇ ਪਿੰਡਾਂ ਵਿੱਚ ਜੋ ਵੀ ਕੰਮ ਕੀਤਾ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਪਣੇ ਕੋਲੇਜ ਦੇ ਮੁੰਡੇ ਆਪਣੇ ਯਾਰ ਬੇਲੀ ਭਰਾ ਭੈਣ ਜਿੰਨੇ ਵੀ ਜਿਹੜੇ ਨਾਲ ਮੇਰੇ ਰਹੇ ਉਹਨਾਂ ਨੂੰ ਨਾਲ ਲੈ ਕੇ ਇਸ ਲਈ ਆਇਆ ਕਿ ਮੰਤਰੀ ਸਾਹਿਬ ਨੂੰ ਐਤੀਕੀ ਬੋਰਡ ਪਾਇਆ ਜਾਣ ਤੇ ਉਹਨਾਂ ਨੂੰ ਕੰਮਜਾ ਬਣਾਇਆ ਜਾਵੇ ਜੋ ਕਿ ਆਪਾਂ ਆਉਣ ਵਾਲੀ ਸਾਡੀ ਅੱਗੇ ਜਿਹੜੇ ਮੁੰਡੇ ਆ ਸਾਡੇ ਜੋ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਪ੍ਰਾਪਤ ਕੀਤਾ ਜਾਵੇ ਕਿਹੜੀ ਪਾਰਟੀ ਚ ਸ਼ਾਮਲ ਹੋਏਗੀ ਆ ਵੀ ਕਾਂਗਰਸ ਪਾਰਟੀ ਕਿੰਨਾ ਕੁ ਯੂਥ ਹੈ ਜਿਹੜਾ ਅੱਜ ਸ਼ਾਮਿਲ ਕੀਤਾ ਗਿਆ ਅੱਜ ਸਰ ਦੀ ਪੰਦੀ ਮੁੰਡੇ ਮੇਰੇ ਤੋਂ ਦੇ ਜਿਹੜੇ ਹੈਗੇ ਆ ਬਾਕੀ ਵੀ ਮੇਰੇ ਮੁੰਡੇ ਜਿਹੜੇ ਹੈ ਆ ਉਹ ਵੀ ਨਾਲ ਆਣਗੇ ਜਰੂਰ ਤੇ ਹੁੰਮ ਜਿਹੜੇ ਮੁੰਡੇ ਆਏ ਸਰ ਨਾਲ ਉਹ ਮੇਰੇ ਕੋਲੇ ਦੇ ਸਾਰੇ ਮੇਰੇ ਯਾਰ ਵੀ ਜੀ ਮੇਰੇ ਭਰਾ ਵੀ ਕੋਲੇ ਆਏ